ਆ ਮਿੰਟੂ ਜੀ, ਗੱਲਬਾਤ ਆਪਾਂ ਵਿਜੀਲੈਂਸ ਬਿਊਰੋ ਦੀ ਕਰ ਲਈਏ। ਕਹਿੰਦੇ ਕਿ ਮੁਖੀ ਨਾਗੇਸ਼ਵਰ ਰਾਓ ਨੂੰ ਸੈਂਤੀ ਕੁ ਦਿਨਾਂ ਬਾਅਦ ਹੀ ਹਟਾਤਾ, ਕਿਉਂਕਿ ਪਿਛਲੇ ਟਾਈਮ ਦੇ ਵਿੱਚ ਬਹੁਤ ਸਾਰੀਆਂ ਬਦਲੀਆਂ ਇਹਨਾਂ ਨੇ ਕੀਤੀਆਂ, ਬਹੁਤ ਸਾਰੇ ਡਿਪਾਰਟਮੈਂਟਸ ਦੇ ਵਿੱਚ ਬਦਲੀਆਂ ਕੀਤੀਆਂ, ਤੇ ਇਹ ਵੀ ਬੜਾ ਜਲਦੀ ਲਾਇਆ ਤੇ ਫਿਰ ਹਟਾਇਆ। ਹੁਣ ਕਹਿੰਦੇ ਪਰਮਾਰ ਸਾਹਿਬ ਨੂੰ ਨਵਾਂ ਮੁਖੀ ਲਾਤਾ ਹੈ, ਪਰ ਉਹਦੇ ਵਿੱਚ ਕੀ ਪਿੱਛੇ ਦੀ ਕੁੰਡੀ ਕੀ ਹੋਈ, ਕੀ ਕਾਰਨ ਕੀ ਰਹੇ ਕਿ ਇੰਨਾ ਜਲਦੀ ਉਹਨਾਂ ਨੂੰ ਹਟਾਉਣਾ ਪਿਆ?
ਦੇਖੋ, ਤੁਸੀਂ ਦਿਨ ਦੱਸੇ ਆ ਸੈਂਤੀ, ਅਠੱਤੀ, ਮੇਰਾ ਅੰਦਾਜ਼ਾ ਵੀ ਚਾਲੀ ਕੁ ਦਿਨ ਹੋ ਗਏ ਹੋਣੇ ਆ।
ਜੀ।
ਸਵਾ ਕੁ ਮਹੀਨਾ ਬਣਦਾ। ਤੇ ਇਹ ਤਾਂ ਆਪਾਂ ਕਹੀਏ ਕਿ ਜਿਵੇਂ ਇਹ ਤਾਂ ਉਹ ਆਂਹਦੇ ਹੁੰਦੇ ਨਾ ਚਲ ਕੀ ਚਲਾਈਆ ਕੀ ਆਂਹਦੇ ਸੀ, ਉਹ ਵੀ ਨਹੀਂ ਕੱਟਿਆ ਇਹਨਾਂ ਨੇ। ਤੇ ਤਾਂ ਗੱਲ ਇਹ ਆ ਕਿ ਉਹ ਇੱਕ ਨਾ ਕੈਸਟ ਸੀਗੀ, ਉਹਦਾ ਟਾਈਟਲ ਸੀ ਸਵਾ ਮਹੀਨਾ ਯਾਰੀ। ਹੁਣ ਮੈਂ ਉਸ ਉਮਰ 'ਚ ਆ ਕਿ ਸਾਰੀ ਗੱਲ ਨਹੀਂ ਬੋਲ ਸਕਦਾ ਵੀ ਅੱਜ ਕੱਲ੍ਹ ਐਂ ਕਹਿ ਦਿੰਦੇ ਅੱਜ ਕੱਲ੍ਹ ਸੱਜਣਾ ਦੀ ਸਵਾ ਮਹੀਨਾ ਯਾਰੀ, ਤਾਂ ਇਹ ਇਹ ਤੇ ਸਵਾ ਮਹੀਨਾ ਵੀ ਨਹੀਂ ਪੁੱਗੀ, ਹੂੰ ਤਾਂ ਮਤਲਬ ਕਿ ਇਸ ਤਰ੍ਹਾਂ ਦੇ ਹਾਲ ਨੇ।
ਹੂੰ ਹੂੰ ਪੂਰਾ ਹੋਇਆ। ਬਿਲਕੁਲ।
ਸਰਕਾਰ ਸਮਝ ਤੋਂ ਬਾਹਰ ਹੈ ਕਿ ਬਈ ਕੀ ਫੈਸਲੇ ਲੈ ਰਹੀ ਹੈ, ਕਿਉਂਕਿ ਅੱਗੇ ਇਹਨਾਂ ਨੇ ਵਰਿੰਦਰ ਕੁਮਾਰ ਨੂੰ ਹਟਾਇਆ ਤਾਂ ਨਗੇਸ਼ਵਰ ਰਾਓ ਨੂੰ ਲੈ ਆਏ।
ਜੀ।
ਨਗੇਸ਼ਵਰ ਰਾਓ ਹਾਲੇ ਕੰਮ ਸਟਾਰਟ ਹੀ ਕਰਕੇ ਬੈਠੇ ਸੀ ਕਿ ਉਹਨਾਂ ਨੂੰ ਕਿਹਾ ਕਿ ਤੁਸੀਂ ਚੱਲੋ, ਤੇ ਇਹ ਆ ਗਏ ਨੇ।
ਹੂੰ ਹੂੰ
ਸਰ ਬਦਲੀਆਂ ਅੱਗੇ ਇਹਨਾਂ ਨੇ ਜਦੋਂ ਚੀਫ ਸੈਕਟਰੀ ਬਦਲਿਆ ਤੇ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਚੱਲਦੀ ਮੀਟਿੰਗ ਦੇ ਵਿੱਚ ਉਹ ਕੰਨ 'ਚ ਕਿਹਾ ਕਿ ਚਲੋ ਮੀਟਿੰਗ 'ਚੋਂ ਸਭ ਤੁਹਾਡੇ ਤੁਹਾਡਾ ਤਾਂ ਕੰਮ ਹੋ ਗਿਆ।
ਹੂੰ, ਜੀ।
ਤਾਂ ਮਤਲਬ ਕਿ ਇਹ ਕਿੱਦਾਂ ਦਾ ਮਾਹੌਲ ਬਣਿਆ ਪਿਆ ਕਿ ਜਿਹਦੇ ਵਿੱਚ ਤੁਸੀਂ ਦੇਖੋ ਨਾ, ਇਹਨਾਂ ਦੇ ਜਿਹੜੇ ਕਹਿ ਲਓ ਕਿ ਨੀਲੀਆਂ ਅੱਖਾਂ ਵਾਲੇ ਅਫਸਰ ਸੀਗੇ, ਬਲੂ ਆਈਡ ਕਿਹਾ ਜਾਂਦਾ ਨਾ ਕਈ ਅਫਸਰਾਂ ਨੂੰ ਜਿਹੜੇ ਖਾਸਮ ਖਾਸ ਆ, ਤੇ ਉਹਨਾਂ ਦੇ ਵਿੱਚ ਉਹ ਜਿਹੜੇ ਗੁਰਕੀਰਤ ਜੀ ਆ, ਉਹਨਾਂ ਨੂੰ ਵੀ ਇਹਨਾਂ ਨੇ ਨਿਊਟਰਲ ਕਰ ਦਿੱਤਾ।
ਜੀ ਜੀ। ਹੂੰ ਹੂੰ ਜੀ।
ਇਸ ਤੋਂ ਪਹਿਲਾਂ ਜੇ ਤੁਸੀਂ ਦੇਖੋਗੇ ਤਾਂ ਜਿਹੜੇ ਪਹਿਲਾਂ ਆ ਸੀਗੇ ਚੀਫ ਵਿਜੀਲੈਂਸ ਦੇ, ਉਹ ਤੇ ਹਾਲੇ ਤੱਕ ਹਵਾ 'ਚ ਹੀ ਲਟਕੇ।
ਹੂੰ
ਹਵਾ ਦਾ ਮਤਲਬ ਇਹ ਆ ਕਿ ਉਹਨਾਂ ਨੂੰ ਹਾਲੇ ਤੱਕ ਕੋਈ ਅਪਾਇੰਟਮੈਂਟ ਹੀ ਨਹੀਂ ਮਿਲੀ ਜੀ।
ਹੂੰ
ਹੁਣ ਗੱਲ ਇਹ ਆ ਕਿ ਏਡੀ ਜਲਦੀ ਜਲਦੀ ਇਹ ਸਭ ਕੁਝ ਕਿਉਂ ਚੱਲ ਰਿਹਾ, ਸਮਝ ਤੋਂ ਬਾਹਰ ਆ। ਪਿਛਲੇ ਦਿਨ ਹੀ ਇੱਕ ਹੋਰ ਵੱਡੀ ਬਦਲੀ ਹੋਈ ਹੈ ਸਭ। ਸਥਾਨਕ ਸਰਕਾਰਾਂ ਦੇ ਵਿੱਚ ਜਿਹੜੇ ਚੀਫ ਵਿਜੀਲੈਂਸ ਅਫਸਰ ਸੀਗੇ, ਕਿਉਂਕਿ ਸਥਾਨ ਸਥਾਨਕ ਸਰਕਾਰਾਂ ਦੇ ਵਿੱਚ ਵੀ ਵਿਜੀਲੈਂਸ ਹੁੰਦੀ ਆ, ਜਿਹਦੇ ਵਿੱਚ ਡੀਐਸਪੀ ਸੇਖੋਂ ਵੀ ਸੀਗੇ।
ਹੂੰ ਜੀ।
ਡੀਐਸਪੀ ਸੇਖੋਂ ਵਿਜੀਲੈਂਸ ਦੇ ਵਿੱਚ ਸੀ, ਤਾਂ ਹੀ ਤੇ ਪੰਗਾ ਪੈ ਗਿਆ ਨਾ ਭਾਰਤ ਭੂਸ਼ਣ ਆਸ਼ੂ ਦੇ ਨਾਲ।
ਹੂੰ
ਤੇ ਫਿਰ ਬੜੀ ਇੱਕ ਆਡੀਓ ਜਿਹੜੀ ਆ ਅੱਜ ਉਹ ਵੀ ਕਹਿ ਲਓ ਕਿ ਲੈਂਡਮਾਰਕ ਹੀ ਬਣ ਗਈ, ਮਿੱਧ ਕੇ ਰੱਖ ਦਿਆਂਗਾ।
ਹੂੰ
ਤਾਂ ਉਹ ਉਹ ਇੱਕ ਡਾਇਲੋਗ ਜਿਹੜਾ ਸੀਗਾ ਉਹ ਬੱਚੇ ਬੱਚੇ ਦੀ ਜ਼ੁਬਾਨ ਤੇ ਆ ਗਿਆ।
ਜੀ।
ਤਾਂ ਉਹ ਵਿਜੀਲੈਂਸ ਜਿਹੜੀ ਆ ਉਹ ਸਥਾਨਕ ਸਰਕਾਰਾਂ ਦੇ ਮਾਮਲੇ 'ਚ ਕੰਮ ਕਰਦੀ ਆ, ਕਿਉਂਕਿ ਆ ਤੁਹਾਨੂੰ ਪਤਾ ਹੀ ਆ ਪ੍ਰਾਪਰਟੀਆਂ ਸ਼ਾਪਰਟੀਆਂ ਦਾ ਕੰਮ ਬਹੁਤ ਜ਼ਿਆਦਾ ਹੁੰਦਾ ਹੈ, ਰੀਅਲ ਐਸਟੇਟ ਨਾਲ ਜੁੜੇ ਜੋ ਵੀ ਆ ਇਮਾਰਤ ਸਾਜ਼ੀ ਦਾ ਕੰਮ ਚੱਲਦਾ ਹੈ।
ਹੂੰ ਜੀ।
ਤਾਂ ਵੱਡੀ ਗੱਲ ਇਹ ਆ ਕਿ ਉਹਨੂੰ ਵੀ ਬਦਲ ਦਿੱਤਾ ਗਿਆ, ਚੀਫ ਸੈਕਟਰੀ ਤੋਂ ਲੈ ਕੇ ਵਿਜੀਲੈਂਸ ਦੇ ਚੀਫ।
ਹੂੰ
ਵਿਜੀਲੈਂਸ ਦੇ ਚੀਫ ਪਹਿਲੇ ਤੇ ਚਲੋ ਸਮਝ 'ਚ ਆ ਗਈ ਗੱਲ ਕਿ ਵਿਜੀਲੈਂਸ ਦੇ ਕੁਝ ਬੰਦੇ ਜਿਹੜੇ ਆ ਉਹ ਮਾਰਖੋਰੀ ਕਰਦੇ ਪਏ ਸਨ।
ਹੂੰ ਹੂੰ
ਇਸ ਤੋਂ ਇਲਾਵਾ ਆਸ਼ੂ ਤੇ ਜੋ ਸੁੰਦਰ ਸ਼ਾਮ ਅਰੋੜਾ ਹੈ ਕਿ ਉਹਨਾਂ ਦੇ ਕੇਸ ਡਿੱਗ ਪਏ। ਉਹ ਤਾਂ ਇੱਕ ਲੌਜੀਕਲੀ ਗੱਲ ਜਿਹੜੀ ਹੈ ਨਾ ਸਮਝ ਦੇ ਵਿੱਚ ਪੈਂਦੀ ਆ।
ਹੂੰ
ਹੁਣ ਇਸ ਅਫਸਰ ਨੇ ਕੀ ਗਲਤੀ ਕੀਤੀ ਆ?
ਜੀ।
ਇਹਨੇ ਤੇ ਹਾਲੇ ਚੱਜ ਨਾਲ ਉਹਨੇ ਅਜੇ ਰੱਜ ਰੱਜ ਗੱਲਾਂ ਕੀਤੀਆਂ ਨੇ ਤੇ ਪਰਦੇਸੀ ਤੁਰ ਚੱਲਿਆ।
ਹੂੰ
ਹਜੇ ਤੇ ਉਹਨੇ ਰੱਜ ਕੇ ਮੇਰੇ ਖਿਆਲ ਦੇ ਨਾਲ ਆਪਣਾ ਦਫ਼ਤਰ ਵੀ ਨਹੀਂ ਨਿਹਾਰਿਆ ਹੋਣਾ, ਤੇ ਉਹ ਪਹਿਲਾਂ ਕਹਿ ਦਿੱਤਾ ਕਿ ਜਾ ਵੀ ਸੱਜਣ, ਜਾ ਵੇ ਸੱਜਣ ਤੇਰੀ ਖੈਰ ਹੋਵੇ, ਵੀ ਚੱਲ ਜਾ।
ਵੇਖਿਆ ਨਹੀਂ ਹੋਣਾ, ਬਿਲਕੁਲ, ਫਾਈਲਾਂ ਫੂਲਾਂ ਨਹੀਂ ਫਰੋਲੀਆਂ ਹੋਣੀਆਂ ਸਾਰੀਆਂ ਜੀ। ਹੂੰ ਜੀ।
ਤਾਂ ਕੁਝ ਅੰਦਰੋਂ, ਮੈਂ ਨਹੀਂ ਕਹਿੰਦਾ, ਮੇਰੀ ਜਾਣਕਾਰੀ ਨਹੀਂ ਹੈ, ਕੁਝ ਮੀਡੀਆ ਨਾਲ ਜੁੜੇ ਜਿਹੜੇ ਬੜੇ ਤਾਕੜ ਬੰਦੇ ਨੇ, ਉਹਨਾਂ ਦਾ ਜਿਹੜਾ ਦਾਅਵਾ ਹੈ ਉਹ ਇਹ ਆ ਕਿ ਦਰਅਸਲ ਕੁਝ ਅਜਿਹਾ ਕਰਨ ਵਾਸਤੇ ਨਗੇਸ਼ਵਰ ਰਾਓ ਜੀ ਨੂੰ ਕਿਹਾ ਜਾ ਰਿਹਾ ਸੀਗਾ ਜੋ ਉਹ ਨਹੀਂ ਸੀ ਕਰ ਰਹੇ।
ਹੂੰ ਹੂੰ ਇਸ ਕਰਕੇ ਪਾਸੇ।
ਨਹੀਂ, ਇਹਦਾ ਮਤਲਬ ਤੇ ਇਹੋ ਆ ਕਿ ਹੋ ਸਕਦਾ ਕਿ ਹੁਣ ਵਿਜੀਲੈਂਸ ਜੁੜੀ ਕਾਹਦੇ ਨਾਲ ਹੁੰਦੀ ਆ? ਵਿਜੀਲੈਂਸ ਜੁੜੀ ਹੁੰਦੀ ਆ ਮੁਕੱਦਮੇਬਾਜ਼ੀ ਜਿਹੜੀ ਆ ਰਿਸ਼ਵਤਖੋਰੀ ਦੇ ਨਾਲ ਜਾਂ ਜਿਨ੍ਹਾਂ ਨੇ ਕਰਪਸ਼ਨ ਕੀਤੀ ਆ ਉਸੇ ਨਾਲ ਨਾ।
ਹੂੰ ਜੀ ਜੀ ਜੀ।
ਤੇ ਇਹਦਾ ਮਤਲਬ ਇਹ ਹੋਆ ਕਿ ਜਿਹੜੀਆਂ ਇਹ ਕੁਝ ਮੀਡੀਆ ਰਿਪੋਰਟਾਂ ਹਨ ਕਿ ਅਸਲ ਦੇ ਵਿੱਚ ਵਿਰੋਧੀ ਧਿਰ ਦੇ ਕੁਝ ਆਗੂਆਂ ਤੇ ਮੁਕੱਦਮੇ ਪਾਉਣ ਵਾਸਤੇ ਕਿਹਾ ਗਿਆ ਸੀਗਾ, ਉਹਨਾਂ ਨੇ ਇਨਕਾਰ ਕਰ ਦਿੱਤਾ।
ਹੂੰ ਜੀ।
ਸਰ ਅੱਗੇ ਵੀ ਇਸ ਤਰ੍ਹਾਂ ਹੋਇਆ, ਇਹਨਾਂ ਦੀਆਂ ਬਦਲੀਆਂ ਦਾ ਕਹਿ ਲਓ ਕਿ ਬਦਲੀਆਂ ਕਹਿ ਲਓ ਜਾਂ ਬਦਲਾ ਕਹਿ ਲਓ ਇਹਨਾਂ ਦਾ, ਬਦਲਾਅ ਵਾਲਿਆਂ ਦਾ, ਉਹ ਇਸੇ ਤਰ੍ਹਾਂ ਹੀ ਚੱਲਦਾ ਹੈ ਕਿ ਜਦੋਂ ਇਹਨਾਂ ਨੇ ਆਮ ਆਦਮੀ ਕਲੀਨਿਕਾਂ ਬਣਾਈਆਂ ਸੀਗੀਆਂ ਤੇ ਇੱਕ ਬਹੁਤ ਭਾਰੀ ਇਹਨਾਂ ਨੇ ਇਸ਼ਤਿਹਾਰਬਾਜ਼ੀ ਵਾਸਤੇ ਫੰਡ ਮੰਗਿਆ, ਉਦੋਂ ਹੁੰਦੇ ਸਨ ਉਸ ਮਹਿਕਮੇ ਦੇ ਸ਼ਾਇਦ ਅਜੇ ਸ਼ਰਮਾ ਜੀ, ਉਹਨਾਂ ਦਾ ਵੀ ਤਬਾਦਲਾ ਹੋਇਆ ਸੀਗਾ।
ਹੂੰ ਹੂੰ ਜੀ। ਹੂੰ ਜੀ। ਹੂੰ
ਤੇ ਰੌਲਾ ਇਹੋ ਨਿਕਲਿਆ ਸੀਗਾ ਕਿਉਂਕਿ ਉਹਨਾਂ ਨੇ ਆਖਿਆ ਕਿ ਉਹਨੇ ਦੀ ਤੇ ਮਤਲਬ ਕਹਿੰਦੇ ਹੁੰਦੇ ਆ ਧੇਲੇ ਦੀ ਬੁੜੀ ਤੇ ਟਕਾ ਸਿਰ ਮਨਾਈ, ਵੀ ਉਹਨੇ ਦੀ ਤੇ ਤੁਹਾਡੀ ਉਹ ਸਾਰੀ ਜਿਹੜੀ ਆ ਯੋਜਨਾ ਨਹੀਂ ਹੈਗੀ, ਤੇ ਤੁਸੀਂ ਤੁਸੀਂ ਉਦੋਂ ਜ਼ਿਆਦਾ ਇਸ਼ਤਿਹਾਰਬਾਜ਼ੀ ਤੇ ਖਰਚ ਕਰ ਰਹੇ ਹੋ, ਮੇਰੇ ਤੋਂ ਬਜਟ ਮੰਗ ਰਹੇ ਹੋ, ਮੈਂ ਹਿਸਾਬ ਕਿਤਾਬ ਕਿਹਨੂੰ ਦੇਊਂਗਾ?
ਹੂੰ ਜੀ। ਜੀ। ਹੂੰ
ਸਰ ਦਿੱਲੀ ਦੇ ਵਿੱਚ ਪੈ ਹੀ ਗਿਆ ਨਾ ਆਮ ਆਦਮੀ ਪਾਰਟੀ ਨੂੰ ਕਿੰਨਾ ਵੱਡਾ ਖਰਚਾ ਇਸ਼ਤਿਹਾਰਬਾਜ਼ੀ ਦਾ।
ਬਿਲਕੁਲ।
ਅਰਵਿੰਦ ਕੇਜਰੀਵਾਲ ਤੇ ਇਸ਼ਤਿਹਾਰਬਾਜ਼ੀ ਦੇ ਵਿੱਚ ਨਜਾਇਜ਼ ਖਰਚੇ ਨੂੰ ਲੈ ਕੇ ਪਰਚੇ ਦੀ ਸਿਫਾਰਿਸ਼ ਕੀਤੀ ਹੋਈ ਅਦਾਲਤ ਨੇ ਕਿ ਪਰਚਾ ਕਰ ਦਿਓ।
ਹੂੰ ਜੀ।
ਅਰਵਿੰਦ ਕੇਜਰੀਵਾਲ ਤੇ ਤਾਂ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅੱਛੇ ਖਾਸੇ ਮੁਕੱਦਮੇ ਜਿਹੜੇ ਆ ਉਹ ਲੱਗਦੇ ਨਜ਼ਰ ਆਉਣਗੇ, ਜਿਸ ਤਰ੍ਹਾਂ ਦੇ ਹਾਲਾਤ ਬਣੇ ਪਏ ਨੇ।
ਹੂੰ ਜੀ।
ਤਾਂ ਕੁੱਲ ਮਿਲਾ ਕੇ ਕਹਿ ਲਓ ਕਿ ਇਹਨਾਂ ਦੀ ਬਦਲੀ ਜਿਹੜੀ ਹੈ ਉਹ ਤੱਤ ਫਟ ਠਾ ਠਾ ਜਿਸ ਤਰ੍ਹਾਂ ਹੋ ਰਹੀ ਹੈ, ਉਹਦੇ ਵਿੱਚੋਂ ਕਈ ਪ੍ਰਕਾਰ ਦੇ ਸਵਾਲ ਵੀ ਨੇ, ਕਈ ਪ੍ਰਕਾਰ ਦੇ ਚਰਚੇ ਵੀ ਨੇ ਜਿਹੜੇ ਨਿਕਲ ਰਹੇ ਨੇ ਜੀ।
ਹੂੰ ਜੀ ਜੀ ਮਿੰਟੂ ਜੀ, ਖੈਰ ਦੇਖੋ ਨਵੀਆਂ ਹੀ ਚੀਜ਼ਾਂ ਨੇ। ਇੱਕ ਮਿੱਤਰ, ਜਿਵੇਂ ਆਪਾਂ ਤੁਸੀਂ ਗੱਲ ਕਰ ਰਹੇ ਹੋ, ਮਿੱਤਰ ਵੀ ਇੱਧਰ ਦੱਸ ਰਹੇ ਨੇ, ਰਾਜਸਥਾਨੀ ਜੀ, ਇਹ ਕਹਿੰਦੇ ਕਿ ਕੇਜਰੀਵਾਲ ਨਾਲ ਮਿਲ ਕੇ ਨਹੀਂ ਚੱਲਿਆ ਹੋਣਾ, ਕਹਿੰਦੇ ਇਸੇ ਕਰਕੇ ਭਗਵੰਤ ਮਾਨ ਹੋਰਾਂ ਨੇ ਚੱਕਤਾ ਹੋਣਾ।
ਦੇਖੋ, ਇਹਦੇ 'ਚ ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿੰਦਾ ਕਿ ਮਨੀਸ਼ ਸਿਸੋਦੀਆ ਸ਼ਾਇਦ ਆਪਣਾ ਹਿੱਤ ਸਾਧ ਰਹੇ ਨੇ।
ਜੀ।
ਹਿੱਤ ਮਤਲਬ ਕਿ ਲੁਧਿਆਣੇ ਤੇ ਜ਼ੋਰ ਲੱਗੇਗਾ ਉਹਨਾਂ ਦਾ, ਕੁਛ ਮਤਲਬ ਇਸ ਤਰ੍ਹਾਂ ਦਾ ਮਾਹੌਲ ਬਣ ਗਿਆ ਕਿ ਅਰਵਿੰਦ ਕੇਜਰੀਵਾਲ ਨੇ ਸ਼ਾਇਦ ਉਹਨਾਂ ਨੂੰ ਥਾਪੀ ਦੇ ਕੇ ਤੋਰ ਦਿੱਤਾ ਕਿ ਚੱਕ ਦੇ ਸ਼ੇਰਾ ਫੱਟੇ, ਸਾਰਾ ਕੁਝ ਇਦਾਂ ਹੀ ਮਤਲਬ ਕਿ ਲੱਗਦਾ ਆ।
ਹੂੰ ਹੂੰ
ਤੇ ਕੱਲ ਜੋ ਗੱਲ ਕਰ ਰਹੇ ਸੀਗੇ ਆਪਾਂ, ਹਾਲਾਂਕਿ ਇਹਨਾਂ ਦੇ ਬੰਦਿਆਂ ਨੇ ਮੈਨੂੰ ਟਰੋਲ ਬਹੁਤ ਕੀਤਾ ਕਿ ਮਾਨ ਸਾਹਿਬ ਬਜਟ ਇਜਲਾਸ ਤੇ ਮਤਲਬ ਕਿ ਆਪਾਂ ਜੇ ਦੇਖਿਆ ਤਾਂ ਪਹਿਲਾਂ ਕਿਤੇ ਨਜ਼ਰ ਨਹੀਂ ਆਏ, ਐਂਡ ਦੇ ਵਿੱਚ ਜਾਂ ਕਹਿ ਲਓ ਕਿ ਸਮਾਪਤੀ ਤੋਂ ਕੁਝ ਸਮਾਂ ਪਹਿਲਾਂ ਉਹ ਆਏ ਤੇ ਫਿਰ ਉਹ ਚੱਲਦੇ ਗਏ।
ਜੀ। ਹੂੰ ਕੁਝ ਸਮਾਂ ਪਹਿਲਾਂ ਜੀ। ਹੂੰ
ਉਹ ਜਿਵੇਂ ਇੱਕ ਗਜ਼ਲ ਸੀ ਕੁਮਾਰ ਸ਼ਾਨੂ ਦੀ, ਆਪਣੀ ਮਰਜ਼ੀ ਸੇ ਆਏ ਥੇ ਮਹਿਫਿਲ ਮੇਂ ਤੁਮ ਆਪਣੀ ਮਰਜ਼ੀ ਸੇ ਨਿਕਲ ਵੀ ਗਏ।
ਹੂੰ
ਤਾਂ ਗੱਲ ਇਹ ਹੈ ਕਿ ਬਈ ਆਪਦੀ ਮਰਜ਼ੀ ਨਾਲ ਉਹ ਨਿਕਲ ਗਏ ਨਾ।
ਹੂੰ
ਜੋ ਉਹਨਾਂ ਦੀ ਬਾਡੀ ਲੈਂਗੁਏਜ ਕੱਲ ਦੱਸ ਰਹੀ ਸੀਗੀ, ਸਭ ਦੱਸ ਰਹੀ ਸੀਗੀ।
ਜੀ।
ਤਾਂ ਦੇਖੋ, ਕੁਝ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਉਹ ਜ਼ੁਬਾਨ ਨਹੀਂ ਦੱਸਦੀ, ਤੁਹਾਡਾ ਵਿਵਹਾਰ ਦੱਸ ਦਿੰਦਾ, ਤੁਹਾਡੀ ਬਾਡੀ ਲੈਂਗੁਏਜ ਦੱਸ ਦਿੰਦੀ ਹੈ।
ਹੂੰ ਜੀ।
ਤਾਂ ਚਲੋ ਮੈਂ ਉਧਰ ਵੀ ਨਹੀਂ ਪੈਂਦਾ ਵੀ ਉਹ ਚਲੋ ਠੀਕ ਹੈ, ਦਿਸ ਪਏ ਆਏ, ਹਾਜ਼ਰੀ ਇੱਕ ਫਾਰਮੈਲਿਟੀ ਸੀਗੀ ਸੀਗੀ ਪਰ ਜੋ ਉਹਨਾਂ ਦੀ ਬਾਡੀ ਲੈਂਗੁਏਜ ਤੋਂ ਗੈਸ ਹੁੰਦਾ ਹੈ ਕਿ ਸ਼ਾਇਦ, ਕਿਉਂਕਿ ਦੇਖੋ ਹੁਣ ਮਹਿਕਮਾ ਤੇ ਜਿਹੜਾ ਹੋਮ ਮਿਨਿਸਟਰੀ ਹੈ, ਜਿਵੇਂ ਮੰਨ ਲਓ ਜਿਹਦੇ ਤਹਿਤ ਆਉਣਾ ਵਿਜੀਲੈਂਸ ਨੇ, ਉਹ ਤੇ ਮਾਨ ਸਾਹਿਬ ਕੋਲ ਹੈ ਨਾ।
ਹੂੰ ਹੂੰ ਜੀ ਜੀ ਹੂੰ
ਤਾਂ ਜਿਹੜਾ ਮੈਸੇਜ ਆ ਰਿਹਾ, ਜਿਹਦੇ ਤੇ ਚਰਚਾ ਹੋ ਰਹੀ ਹੈ ਵਿਜੀਲੈਂਸ ਦੀ, ਉਹ ਜੇ ਮਾਨ ਸਾਹਿਬ ਦੇ ਮਾਤਹਿਤ ਹੈ ਤਾਂ ਸਵਾਲ ਤੇ ਮਾਨ ਸਾਹਿਬ ਤੇ ਉੱਠਣਗੇ ਨਾ ਵੀ ਐਸਾ ਕੀ ਹੋਇਆ।
ਹੂੰ ਜੀ।
ਤਾਂ ਗੱਲ ਇਹ ਆ ਕਿ ਮਾਨ ਸਾਹਿਬ ਦੀ ਬਾਡੀ ਲੈਂਗੁਏਜ ਤੋਂ ਇੱਕ ਅੰਦਾਜ਼ਾ ਲਾ ਸਕਦੇ ਆਪਾਂ ਕਿ ਸ਼ਾਇਦ ਇਦਾਂ ਹੋ ਰਿਹਾ ਕਿ ਉਹਨਾਂ ਤੋਂ ਫਾਈਲ ਜਿਹੜੀ ਹੈ ਨਾ ਉਹ ਦਸਤਖਤ ਕਰਵਾਉਣ ਵਾਸਤੇ ਭੇਜੀਆਂ ਜਾ ਰਹੀਆਂ ਕਿ ਕਰਦੇ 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 ਕਰਦੇ, ਤੇ ਕਿਤੇ ਨਾ ਕਿਤੇ ਉਹਨਾਂ ਨੂੰ ਲੱਗਦਾ ਹੈ ਕਿ ਇਹ ਚੀਜ਼ਾਂ ਠੀਕ ਨਹੀਂ ਹੈ, ਸ਼ਾਇਦ ਉਹਨਾਂ ਤੇ ਬਹੁਤ ਜ਼ਿਆਦਾ ਪੈ ਰਿਹਾ।
ਹੂੰ ਜੀ। ਹੂੰ
ਹਾਲਾਂਕਿ ਜੇ ਤੁਸੀਂ ਦੇਖੋਗੇ ਦਿੱਲੀ ਜਦੋਂ ਗਏ ਨੇ, ਕੇਂਦਰੀ ਮੰਤਰੀ ਨੂੰ ਮਿਲੇ ਨੇ, ਬਾਅਦ ਚ ਆ ਕੇ ਉਹਨਾਂ ਨੇ ਬਾਈਟ ਦਿੱਤੀ ਆ, ਉਹਨਾਂ ਦੇ ਚਿਹਰੇ ਦਾ ਰੰਗ, ਉਹਨਾਂ ਦੇ ਚਿਹਰੇ ਦੀ ਰੌਣਕ ਇੱਕ ਵੱਖਰੀ ਸੀਗੀ।
ਹੂੰ ਹੂੰ
ਠੀਕ ਹੈ ਨਾ ਜੀ, ਜਦੋਂ ਦਿੱਲੀ ਜਾ ਕੇ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੇ ਸੀ।
ਹੂੰ
ਪਰ ਸਵੇਰ ਵਾਲੀਆਂ ਫੁਟੇਜ ਕੱਢ ਕੇ ਦੇਖ ਲਓ, ਗੌਰ ਨਾਲ ਦੇਖੋ, ਉਹਨਾਂ ਦੀ ਬਾਡੀ ਲੈਂਗੁਏਜ ਜਿਹੜੀ ਉਹ ਬਿਲਕੁਲ ਤੁਹਾਨੂੰ ਡਿਫਰੈਂਟ ਨਜ਼ਰ ਆਏਗੀ।
ਜੀ। ਹੂੰ ਕਿਤੇ ਨਾ ਕਿਤੇ ਬੰਦਾ ਨਾ ਖੁਸ਼ ਹੁੰਦਾ ਕਹਿ ਲਓ ਕਿ।
ਤਾਂ ਹਾਂਜੀ, ਮੇਰੇ ਕੋਲ ਇਹਦਾ ਕੋਈ ਪ੍ਰਮਾਣ ਨਹੀਂ ਹੈ, ਮੈਂ।